ਦੋਸਤੋ, ਤੁਸੀਂ ਦੇਖ ਰਹੇ ਹੋ Punjab Unfolded. ਜਿਵੇਂ ਤੁਸੀਂ ਥੰਬਨੇਲ ਵਿੱਚ ਮਹਾਨ ਕੋਸ਼ ਪੰਜਾਬੀਅਤ ਨੂੰ ਦਰਸਾਉਂਦੇ ਗ੍ਰੰਥ ਦੀ ਬੇਅਦਬੀ ਦੀਆਂ ਤਸਵੀਰਾਂ ਦੇਖ ਚੁੱਕੇ ਹੋ, ਇਸ ਬਾਰੇ ਗੱਲਬਾਤ ਕਰਾਂਗੇ। ਕੀ ਹੈ ਪੂਰਾ ਮਾਮਲਾ ਤੇ ਇਸ ਨੂੰ ਪਾਣੀ 'ਚ ਕਿਉਂ ਸੁੱਟਿਆ ਗਿਆ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਉਂ ਦੇਣਾ ਪਿਆ ਦਖਲ? ਮਹਾਨ ਕੋਸ਼, ਜਿਸ ਨੂੰ ਐਨਸਾਈਕਲੋਪੀਡੀਆ ਆਫ ਸਿੱਖ ਲਿਟਰੇਚਰ ਵੀ ਕਿਹਾ ਜਾਂਦਾ ਹੈ, ਉਸ ਦੇ ਨਸ਼ਟ ਕਰਨ ਦੇ ਤੌਰ ਤਰੀਕੇ ਤੇ Punjabi University Patiala ਤੇ ਵਿਵਾਦ ਹੋਇਆ। ਜੇ ਅਸੀਂ ਗੱਲ ਕਰੀਏ ਮਹਾਨ ਕੋਸ਼ ਦੇ ਇਤਿਹਾਸ ਦੀ, ਪਹਿਲਾ ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਨੇ ਉੱਨੀ ਸੌ ਛੱਬੀ ਵਿੱਚ ਪੂਰਾ ਕੀਤਾ ਤੇ ਉੱਨੀ ਸੌ ਤੀਹ ਵਿੱਚ ਪਬਲਿਸ਼ ਹੋਇਆ। ਉਸ ਟਾਈਮ ਇਸ ਨੂੰ ਪਬਲਿਸ਼ ਕਰਨ ਤੇ ਪੰਜਾਹ ਹਜ਼ਾਰ ਰੁਪਇਆ ਖਰਚਾ ਆਇਆ ਸੀ, ਜੋ ਕਿ ਪਟਿਆਲਾ ਰਿਆਸਤ ਦੇ ਮਹਾਰਾਜਾ ਨੇ ਦਿੱਤਾ ਸੀ। ਕਿਹਾ ਜਾਂਦਾ ਹੈ ਜਦੋਂ ਉੱਨੀ ਸੌ ਤੀਹ ਵਿੱਚ ਮਹਾਨ ਕੋਸ਼ ਛਪਿਆ, ਉਸ ਤੋਂ ਬਾਅਦ ਭਾਈ ਕਾਹਨ ਸਿੰਘ ਨਾਭਾ ਨੇ ਇਸ ਦੇ ਅਗਲੇ ਐਡੀਸ਼ਨ ਵਿੱਚ ਜੋ ਮਾਮੂਲੀ ਤਰੁੱਟੀਆਂ ਰਹਿ ਗਈਆਂ ਸਨ, ਉਹਨਾਂ ਨੂੰ ਠੀਕ ਕੀਤਾ ਉੱਨੀ ਸੌ ਅਠੱਤੀ ਤੱਕ, ਕਿਉਂਕਿ ਉੱਨੀ ਸੌ ਅਠੱਤੀ ਵਿੱਚ ਭਾਈ ਕਾਹਨ ਸਿੰਘ ਨਾਭਾ ਦੀ ਡੈਥ ਹੋ ਗਈ ਸੀ। ਇਸ ਤੋਂ ਬਾਅਦ ਉੱਨੀ ਸੌ ਸੱਠ ਵਿੱਚ ਮਹਾਨ ਕੋਸ਼ ਲੈਂਗੁਏਜ ਡਿਪਾਰਟਮੈਂਟ ਨੇ ਛਪਵਾਇਆ ਸੀ, ਜੋ ਕਿ ਤਰੁੱਟੀਆਂ ਰਹੀਆਂ ਸਨ ਉਹਨਾਂ ਨੂੰ ਠੀਕ ਕੀਤਾ ਗਿਆ ਸੀ। ਪਰ ਇਸ ਮਹਾਨ ਕੋਸ਼ ਨੂੰ ਪੜ੍ਹਨ ਵਿੱਚ ਥੋੜ੍ਹਾ ਔਖਾ ਹੋ ਗਿਆ ਸੀ, ਕਿਉਂਕਿ ਜੋ ਤਰੁੱਟੀਆਂ ਹੱਲ ਕੀਤੀਆਂ ਗਈਆਂ ਸਨ ਉਹਨਾਂ ਨੂੰ ਲਾਸਟ ਪੇਜਾਂ 'ਤੇ ਦਰਸਾਇਆ ਗਿਆ ਸੀ। ਜਿਵੇਂ ਉਦਾਹਰਨ ਦੇ ਤੌਰ 'ਤੇ ਆਪਾਂ ਲੈ ਲਈਏ, ਕੋਈ ਤਰੁੱਟੀ ਪੇਜ ਨੰਬਰ ਦਸ 'ਤੇ ਹੈ, ਤਾਂ ਉਸ ਨੂੰ ਲਾਸਟ ਪੇਜਾਂ 'ਤੇ ਜੋ ਉਹਨਾਂ ਨੇ ਪੇਜ ਆਪਣੇ ਕੋਲੋਂ ਐਡ ਕੀਤੇ ਤੇਗੇ, ਉਹਨਾਂ ਦੇ ਲਾਸਟ ਪੇਜ 'ਤੇ, ਮੰਨ ਲਓ ਵੀ ਇੱਕ ਸੌ ਪੰਜਾਹ ਨੰਬਰ ਪੇਜ 'ਤੇ ਉਸ ਤਰੁੱਟੀ ਨੂੰ ਅੱਗੇ ਦਿਖਾਇਆ ਗਿਆ ਸੀ ਉਹ ਠੀਕ ਕਰਕੇ, ਜਿਸ ਕਰਕੇ ਵਿਦਵਾਨ ਲੋਕ ਮੰਗ ਕਰ ਰਹੇ ਸਨ ਵੀ ਮਹਾਨ ਕੋਸ਼ ਨੂੰ ਦੁਬਾਰਾ ਠੀਕ ਕਰਕੇ ਛਪਵਾਇਆ ਜਾਵੇ। ਉਸ ਟਾਈਮ ਦੋ ਹਜ਼ਾਰ ਛੇ ਵਿੱਚ ਮਹਾਨ ਕੋਸ਼ ਦੇ ਦੁਬਾਰਾ ਛਪਣ ਦਾ ਫੈਸਲਾ ਹੋਇਆ Punjabi University ਵੱਲੋਂ, ਜਿਸ ਦੇ ਪੰਜ ਪੰਜ ਹਜ਼ਾਰ ਦੇ ਚਾਰ ਐਡੀਸ਼ਨ ਛਾਪੇ ਗਏ। ਫਿਰ ਇੰਨੇ ਮਹਾਨ ਕਾਰਜ ਵਿੱਚ ਕਈ ਤਰੁੱਟੀਆਂ ਰਹਿ ਗਈਆਂ, ਟਾਈਪਿੰਗ ਦੀ ਵਜ੍ਹਾ ਕਰਕੇ ਜਾਂ ਹਿਊਮਨ ਐਰਰ ਕਰਕੇ ਕੋਈ ਤਰੁੱਟੀਆਂ ਰਹਿ ਗਈਆਂ, ਜਿਸ ਕਰਕੇ ਕੁਝ ਵਿਦਵਾਨਾਂ ਨੇ ਮੁੱਦਾ ਚੁੱਕਿਆ ਤੇ ਹਾਈ ਕੋਰਟ ਵਿੱਚ ਯੂਨੀਵਰਸਿਟੀ ਵੱਲੋਂ ਤਰੁੱਟੀਆਂ ਦੁਬਾਰਾ ਸਹੀ ਕਰਨ ਦੀ ਗੱਲ ਆਖੀ ਗਈ। ਦੋ ਹਜ਼ਾਰ ਸਤਾਰਾਂ ਵਿੱਚ ਇਹ ਤਰੁੱਟੀਆਂ ਨੂੰ ਹੱਲ ਕਰਨ ਲਈ ਕਮੇਟੀ ਬਣੀ ਤੇ ਦੋ ਹਜ਼ਾਰ ਅਠਾਰਾਂ ਵਿੱਚ ਮਹਾਨ ਕੋਸ਼ ਦੀ ਛਪਵਾਈ ਬੰਦ ਕਰ ਦਿੱਤੀ ਗਈ। ਮੁੱਦਾ ਚੁੱਕਣ ਵਾਲੇ ਵਿਦਵਾਨ ਵੀ ਇਸ ਕਮੇਟੀ ਵਿੱਚ ਮੈਂਬਰ ਵਜੋਂ ਸ਼ਾਮਲ ਕਰ ਲਿੱਤੇ ਗਏ। ਇਸ ਕਮੇਟੀ ਦੀਆਂ ਕਈ ਮੀਟਿੰਗਾਂ ਹੋਈਆਂ, ਪਰ ਕਮੇਟੀ ਦਾ ਕੰਮ ਵੀ ਸਿਰੇ ਨਾ ਲੱਗਿਆ ਤੇ ਫਿਰ ਕਮੇਟੀ ਦੀਆਂ ਹੋਰ ਮੀਟਿੰਗਾਂ ਵਿੱਚ ਇਹ ਮੁੱਦਾ ਕੋਈ ਹੱਲ ਨਾ ਹੋਇਆ ਤੇ ਮਾਮਲਾ ਤਿੰਨ ਚਾਰ ਸਾਲ ਚੱਲਦਾ ਰਿਹਾ, ਜਿਸ ਕਰਕੇ ਕੋਵਿਡ ਆਉਣ ਕਰਕੇ ਇਹ ਮਾਮਲਾ ਉੱਥੇ ਬੰਦ ਕਰ ਦਿੱਤਾ ਗਿਆ। ਫਿਰ ਦੋ ਹਜ਼ਾਰ ਪੱਚੀ ਵਿੱਚ ਕਮੇਟੀ ਦੀਆਂ ਦੋ ਮੀਟਿੰਗਾਂ ਹੋਈਆਂ ਇਸੇ ਸਾਲ। ਇਹਨਾਂ ਮੀਟਿੰਗਾਂ ਵਿੱਚ ਕਿਹਾ ਜਾਂਦਾ ਹੈ ਕਿ ਮੈਂਬਰਾਂ ਵਿਚਾਲੇ ਡਿਫਰੈਂਸ ਆਫ ਓਪੀਨੀਅਨ ਸੀ। ਕੁਛ ਮੈਂਬਰ ਕਹਿ ਰਹੇ ਸਨ ਕਿ ਇਸ ਨੂੰ ਡਿਸਟਰੋਏ ਕੀਤਾ ਜਾਵੇ, ਕੁਛ ਮੈਂਬਰ ਕਹਿ ਰਹੇ ਸਨ ਕਿ ਇਸ ਨੂੰ ਦੁਬਾਰਾ ਛਾਪਿਆ ਜਾਵੇ ਠੀਕ ਕਰਕੇ, ਕਿਉਂਕਿ ਇਹ ਇੰਨਾ ਖਰਚ ਹੋਇਆ ਹੈ, ਇਸ ਨੂੰ ਦੁਬਾਰਾ ਛਾਪਿਆ ਜਾਵੇ। ਤੇ ਮਾਮਲਾ ਚੱਲਦਾ ਰਿਹਾ। ਅਖੀਰ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਟੋਆ ਪੱਟ ਕੇ ਮਹਾਨ ਕੋਸ਼ ਉਸ ਵਿੱਚ ਸਿੱਟ ਦਿੱਤੇ ਤੇ ਉੱਪਰੋਂ ਪਾਣੀ ਛੱਡ ਦਿੱਤਾ ਗਿਆ ਡਿਸਟਰੋਏ ਕਰਨ ਵਾਸਤੇ, ਜਿਸ ਦਾ ਕਈ ਸਿੱਖ ਜਥੇਬੰਦੀਆਂ ਤੇ ਸਟੂਡੈਂਟਾਂ ਨੇ ਵਿਰੋਧ ਕੀਤਾ, ਕਿਉਂਕਿ ਮਹਾਨ ਕੋਸ਼ ਵਿੱਚ ਗੁਰਬਾਣੀ ਦੇ ਸੰਬੰਧਿਤ ਤੁਕਾਂ ਲਿਖੀਆਂ ਹੋਈਆਂ ਸਨ, ਕੁਝ ਹਿੰਦੂ ਮੱਤ ਦੇ ਸੰਬੰਧਿਤ ਸੀ ਤੇ ਕੁਝ ਮੁਸਲਿਮ ਮੱਤ ਦੇ ਸੰਬੰਧਿਤ ਤੁਕਾਂ ਉਸ ਵਿੱਚ ਲਿਖੀਆਂ ਹੋਈਆਂ ਸਨ। ਹੁਣ ਇਹ ਸਵਾਲ ਬਣਦਾ ਹੈ ਕਿ ਇਹ ਤਰੀਕਾ ਮਹਾਨ ਕੋਸ਼ ਨੂੰ ਟੋਏ ਵਿੱਚ ਸੁੱਟਣ ਦਾ ਸਹੀ ਸੀ? ਕਿਉਂਕਿ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਰਧ ਹੋ ਜਾਂਦੇ ਹਨ, ਉਹਨਾਂ ਨੂੰ ਸੰਪੂਰਨ ਮਰਿਆਦਾ ਨਾਲ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸੰਸਕਾਰ ਕਰ ਦਿੱਤਾ ਜਾਂਦਾ ਹੈ, ਤਾਂ ਫਿਰ ਮਹਾਨ ਕੋਸ਼ ਨੂੰ ਇਸ ਤਰ੍ਹਾਂ ਕਿਉਂ ਸੁੱਟਿਆ ਗਿਆ? ਕਿਉਂਕਿ ਯੂਨੀਵਰਸਿਟੀ 'ਚ ਤਾਂ ਬਹੁਤ ਵੱਡੇ ਵਿਦਵਾਨ, ਧਰਮ ਦੀ ਸਮਝ ਰੱਖਣ ਵਾਲੇ ਲੋਕ ਹੁੰਦੇ ਹਨ, ਕਿ ਉਹਨਾਂ ਦੀ ਸਲਾਹ ਨਹੀਂ ਲਈ ਗਈ? ਜਾ ਰਿਹਾ ਹੈ ਸਟੂਡੈਂਟ ਆਰਗੇਨਾਈਜੇਸ਼ਨ ਤੇ ਸਿੱਖ ਜਥੇਬੰਦੀਆਂ ਦੇ ਵਿਰੋਧ ਕਰਨ ਦੇ ਕਾਰਨ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਕੁਝ ਲੋਕਾਂ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਹੋਇਆ ਹੈ ਤੇ ਹੁਣ ਕਿਹਾ ਜਾ ਰਿਹਾ ਹੈ ਕਿ ਮਹਾਨ ਕੋਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਾਪਤ ਕਰ ਲਏ ਗਏ ਹਨ। ਦੋਸਤੋ, ਇਹ ਸੀ ਸਾਡੇ ਵੱਲੋਂ ਇਕੱਠੀ ਕੀਤੀ ਥੋੜ੍ਹੀ ਜਿਹੀ ਜਾਣਕਾਰੀ ਜੋ ਅਸੀਂ ਇੱਧਰੋਂ ਉੱਧਰੋਂ ਪ੍ਰਾਪਤ ਕੀਤੀ ਹੈ। ਜੇ ਕਿਸੇ ਨੂੰ ਇਸ ਵਿੱਚ ਕੋਈ ਗਲਤੀ ਲੱਗੇ, ਕਿਉਂਕਿ ਧਾਰਮਿਕ ਮਾਮਲਾ ਹੈ, ਅਸੀਂ ਮਾਫੀ ਮੰਗਦੇ ਹਾਂ। ਜੇ ਵੀਡੀਓ ਠੀਕ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰੋ ਤੇ ਸਾਡੇ ਚੈਨਲ Punjab Unfolded ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।